ਉਸ ਕੰਡੀਸ਼ਨ 'ਚ ਹੈ ਜਿਹੜੀ ਕਹਾਵਤ ਨਾ ਤੂੰ ਤਿੰਨਾਂ ਚੋਂ 13 ਚੋਂ 13 ਤੇ ਭੱਜ ਗਏ ਤੇ ਤਿੰਨ ਕਿਹੜੇ ਸੀ? ਹੱਥ ਜੋੜੋ, ਸਾਰੇ ਜੋੜੋ ਭੈਣੋ ਤੁਸੀਂ ਵੀ, ਜਿਨ੍ਹਾਂ ਦੇ ਨਹੀਂ ਜੁੜਦੇ ਉਹਨਾਂ ਜੋੜਿਓ। ਕਈ ਵਾਰੀ ਵੱਢਿਆ ਹੁੰਦਾ ਹੱਥ ਜਾਂ ਬਾਂਹ ਬੂੰਹ ਸੁੱਕੀ ਹੁੰਦੀ, ਉਹਨਾਂ ਨੂੰ ਮਾਫੀ ਆ। ਜਿਨ੍ਹਾਂ ਦੇ ਜੁੜਦੇ ਉਹ ਜ਼ਰੂਰ ਇਦਾਂ ਜੋੜੋ, ਆਖੋ ਸਤਨਾਮ ਸਤਨਾਮ ਸਤਨਾਮ। ਇਹ ਵੱਡਾ ਪੁੰਨ ਜੇ। ਨਹੀਂ ਕਿਸੇ ਨੂੰ 5-10 ਰੁਪਈਏ ਦੇਣ ਜੋਗੇ ਨਾ, ਜੇਬ ਖਾਲੀ ਹੈ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਕਰ ਡੰਡੌਤ ਪੁੰਨ ਵੱਡਾ ਹੈ। ਸਭ ਤੋਂ ਵੱਡਾ ਪੁੰਨ ਆ ਕਿਸੇ ਨੂੰ ਦੋਵੇਂ ਹੱਥ ਜੋੜ ਕੇ ਬੁਲਾ ਲੈਣਾ। ਤੇ ਸਭ ਤੋਂ ਵੱਡਾ ਦਾਨ ਕਿਹੜਾ ਹੈ? ਜਿਹੜਾ ਤੁਸੀਂ ਹੁਣੇ ਨਾਮ ਜਪਿਆ ਨਾ 10 ਕੁ ਮਿੰਟ, ਇਹ ਜਦੋਂ ਅਰਦਾਸ ਹੁੰਦੀ ਤੇ ਉੱਥੇ ਜ਼ਿਕਰ ਆਉਂਦਾ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ ਤੇ ਦਾਨਾ ਕੈ ਸਿਰਦਾਨ। ਨਾਮ ਦਾ ਦਾਨ ਜਿਹੜਾ ਤੁਸੀਂ ਆ ਕੀਤਾ, ਜ਼ੋਰ ਨਹੀਂ ਲੱਗਦਾ। ਉਹ ਤਿੰਨ ਕਿਹੜੇ ਸੀ? 13 ਤੇ ਚਲੇ ਗਏ। ਉਹ ਤਿੰਨ ਕਿਹੜੇ ਸੀ? ਨਾਲ ਬੋਲਿਓ ਜਰੂਰ। ਧੰਨ ਧੰਨ ਬਾਬਾ ਮਤੀ ਦਾਸ ਜੀ। ਬੀਬੀਓ ਤੁਸੀਂ ਵੀ ਬੋਲੋ, ਉਦਾਂ ਰੌਲਾ ਆ ਰਿਹਾ ਮੇਰੇ ਕੋਲ, ਉੱਚੀ ਕਿਰਪਾ ਕਰੋ। ਇਹ ਉਹਨਾਂ ਦੀ ਮੈਂ ਗੱਲ ਕਰਨ ਲੱਗਾ ਜਿਹੜੇ ਗੁਰੂ ਬਦਲੇ ਚੀਰੇ ਜਾਣੇ ਆ। ਆਪਾਂ ਤਾਂ ਲੰਗਰ ਪਾਣੀ ਛਕਿਆ ਮਹਾਰਾਜ ਦੀ ਮਿਹਰ ਨਾਲ ਤੇ ਜਾ ਕੇ ਸੌਂ ਜਾਣਾ, ਅਸੀਂ ਵੀ ਲੈ ਕੇ ਆ ਟੋਕਰੀ ਤੇ ਗਾਂਹ ਜਾਣਾ, ਧਿਆਨ ਦੇਣਾ। ਧੰਨ ਧੰਨ ਬਾਬਾ ਸਤੀ ਦਾਸ ਜੀ, ਧੰਨ ਧੰਨ ਬਾਬਾ ਮਤੀ ਦਾਸ ਜੀ, ਧੰਨ ਧੰਨ ਬਾਬਾ ਦਿਆਲਾ ਜੀ। ਇਹ ਤਿੰਨ ਸੀ ਜੀ। ਜਿਹੜੀ ਕਹਾਵਤ ਆ, ਨਾ ਤੂੰ ਤਿੰਨਾਂ ਚੋਂ ਨਾ 13 ਚੋਂ, 13 ਚਲੇ ਗਏ। ਤਿੰਨ ਕਿਹੜੇ ਸੀ? ਭਾਈ ਮਤੀ ਦਾਸ। ਨੌਜਵਾਨੋ ਹੁਣ ਧਿਆਨ ਨਾਲ ਬੇਨਤੀ ਸੁਣ ਲਿਓ ਹੱਥ ਜੋੜ ਕੇ, ਕਿਉਂਕਿ ਜਿਹੜੀ ਸੱਚੀ ਗੱਲ ਕਰਨੀ ਨਾ, ਬਾਬਾ ਕਰਤਾਰ ਸਿੰਘ ਜੀ ਖਾਲਸਾ, ਉਹਨਾਂ ਦੀ ਮੈਂ ਕਥਾ ਸੁਣ ਰਿਹਾ ਸੀ, ਉਹ ਕਹਿੰਦੇ ਜਿਹਨੇ ਗੁਰੂ ਦੀ ਗੱਲ ਕਰਨੀ ਨਾ, ਆਪਦਾ ਖੱਫਣ ਗੱਡੀ 'ਚ ਹੀ ਰੱਖੋ। ਇਹ ਰਸਤਾ ਸਿੱਧਾ ਹੀ ਉਹਦੇ ਘਰ ਜਾਂਦਾ। ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵਹਿ। ਤੇ ਗੁਰੂ ਦੇ ਮਹਾਰਾਜ ਦੇ ਲਾਲਾਂ ਤੇ ਖੱਫਣ ਨਹੀਂ ਜੇ ਪਿਆ। ਅੱਜ ਸਾਡੇ ਵਰਗੇ ਜਹਾਜ਼ਾਂ 'ਚ ਝੂਟਦੇ ਤੇ 25 ਲੱਖ ਦੀ ਲੋਈ ਉੱਤੇ ਲਈ ਫਿਰਦੇ, ਆਖੋ ਵਾਹਿਗੁਰੂ। ਕਈ ਬਾਬੇ ਤੇ ਐਨਕਾਂ ਵੀ ਨੀਲੀਆਂ ਸੰਤਰੀ ਲਾਉਂਦੇ ਆ, ਬੋਲੋ ਸਤਨਾਮ। ਹੈਂ, ਬੂਟ ਵੀ 20-20 ਲੱਖ ਦੇ ਵਿੱਚੇ ਭਾਵੇਂ ਮੈਂ ਵੀ ਹੋਵਾਂ। ਆਪਾਂ ਕਿਹੜਾ ਕਿਸੇ ਨੂੰ ਕਿਹਾ, ਜਿਹੜਾ ਕਰਦਾ ਉਹਨੂੰ ਆਪੇ ਪਤਾ ਲੱਗ ਜਾਣਾ ਵੀ ਜਿਹਦੇ ਲਾਲਾਂ ਦੀ ਕਥਾ ਕਰ ਕਰਕੇ ਅਸੀਂ ਕਰੋੜਾਂਪਤੀ ਬਣੇ, ਉਹਨੇ ਆਪਦੇ ਲਾਲਾਂ ਤੇ 2 ਮੀਟਰ ਦੀ ਲੋਈ ਨਹੀਂ ਪਾਈ। ਸਾਨੂੰ ਅੱਜ ਸੰਗ ਆਉਣੀ ਚਾਹੀਦੀ ਵੀ ਬਾਜਾਂ ਵਾਲਿਆ, ਤੇਰੇ ਘਰ ਦਾ ਜੱਸ ਗਾ ਕੇ ਅਸੀਂ ਅੱਜ ਤੇਰੀ ਵੱਖੀ 'ਚ ਖੰਜਰ ਤੇ ਨਹੀਂ ਮਾਰਨ ਡਏ, ਆਖੋ ਸਤਨਾਮ। ਅੱਜ ਤੇਰੇ ਨਾਲ ਗਦਾਰੀ ਤੇ ਨਹੀਂ ਕਰ ਰਹੇ, ਕਿਉਂਕਿ ਜਦੋਂ ਅਸੀਂ ਸ਼ੁਰੂ ਹੋਏ ਸੀ ਤੇ ਅਸੀਂ ਤੇਰੇ ਲਾਲਾਂ ਦੀਆਂ ਧਾਰਨਾ, ਤੇਰੇ ਲਾਲਾਂ ਦਾ ਨਾਂ ਲੈ ਲੈ ਕੇ ਸੰਗਤਾਂ ਨੇ ਸਾਨੂੰ ਕਿੱਥੇ ਪਹੁੰਚਾਤਾ। ਅੱਜ ਅਸੀਂ ਤੇਰੇ ਲਾਲਾਂ ਨੂੰ ਬੇਲਾਲ ਕਰਨ ਡਏ ਹਾਂ।
ਉਸ ਵੇਲੇ ਭਾਈ ਮਤੀ ਦਾਸ ਜੀ ਨੂੰ ਆਖਿਆ ਕਾਜੀ ਨੇ, ਕਹਿੰਦੇ, ਮਤੀ ਦਾਸਾ, ਤੂੰ ਕਿੱਡਾ ਸੋਹਣਾ ਸੁਨੱਖਾ ਓਏ, ਵੇਖ ਤੇਰੇ ਚਿਹਰੇ ਤੇ ਨੂਰ ਕਿੰਨਾ ਏ। ਤੈਨੂੰ ਕੋਈ ਬਹੁਤਾ ਜ਼ਿਆਦਾ ਅਸੀਂ ਤੰਗ ਨਹੀਂ ਕਰਦੇ, ਸਿਰਫ ਇੰਨਾ ਕਹਿੰਦੇ ਆਂ ਵੀ ਆਪਣੇ ਸਿਰ ਦਾ ਜੂੜਾ ਕਟਾ ਦੇ, ਆਪਣੀ ਮੋਹਰ ਛੱਡ ਦੇ, ਧਰਮ ਛੱਡ ਦੇ, ਜਾਂ ਤੈਨੂੰ ਮੋਹਰਾਂ ਦੇ ਕੇ ਨਵਾਜ਼ਾਂਗੇ। ਤੇ ਮਤੀ ਦਾਸ ਨੇ ਆਖਿਆ ਸੀ, ਮੈਂ ਸਵਾਸ ਤੇ ਛੱਡ ਦਾਂਗਾ, ਮੈਂ ਸਰੀਰ ਤੇ ਛੱਡ ਦਾਂਗਾ, ਪਰ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਪੱਲਾ ਨਹੀਂ ਛੱਡ ਸਕਦਾ। ਆਖੋ ਸਤਨਾਮ। ਕਹਿੰਦੇ, ਫਿਰ ਨਹੀਂ ਛੱਡਣਾ ਤੇ ਕਾਜੀ ਸਾਹਿਬ ਫਤਵਾ ਦਿਓ। ਫਤਵਾ ਕੀ ਦਿੱਤਾ? ਕਹਿੰਦੇ, ਜੀਂਦੇ ਨੂੰ ਲੱਕੜਾਂ 'ਚ ਬੰਨ੍ਹ ਕੇ ਲੱਕੜਾਂ ਚਿਰਦੀਆਂ ਵੇਖੀਆਂ, ਕੱਪੜਾ ਕੱਟੀਦਾ ਵੇਖਿਆ ਹੈ, ਲੋਹਾ ਚਿਰਦਾ ਵੇਖਿਆ, ਪਹਿਲੀ ਵਾਰੀ ਬੰਦਾ ਚੀਰਨ ਲੱਗੇ ਓਏ। ਆਖੋ ਸਤਨਾਮ। ਇਤਿਹਾਸ ਕੁਝ ਦੇ ਰਿਹਾ ਸਾਨੂੰ, ਸੁਣਿਆ ਤੁਸੀਂ ਬੜੀ ਵੇਰਾਂ ਹੋਊਗਾ, ਪਰ ਆਪੋ ਆਪਣਾ ਤਰੀਕਾ ਹੁੰਦਾ ਸੁਣਾਉਣ ਦਾ। ਇਸ ਗੁਰਬਾਣੀ ਨਵੀਂ ਆ, ਕਦੇ ਤੁਸੀਂ ਕਿਹਾ ਜਪੁਜੀ ਸਾਹਿਬ ਪੁਰਾਣਾ ਹੋ ਗਿਆ, ਸੁਖਮਨੀ ਸਾਹਿਬ ਪੁਰਾਣਾ ਹੋ ਗਿਆ? ਨਹੀਂ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ, ਮੇਰਾ ਸਾਹਿਬ ਨਿੱਤ ਹੀ ਨਵਾਂ ਵਾ। ਭਾਈ ਸਾਹਿਬ ਨੂੰ ਜਦੋਂ ਆਰੇ 'ਚ ਬੰਨ੍ਹ ਲਿਆ ਲੱਕੜਾਂ 'ਚ, ਕਾਜੀ ਕਹਿੰਦਾ, ਅਜੇ ਵੀ ਮੌਕਾ ਓਏ, ਓਏ ਨੌਜਵਾਨਾ, ਮੁੜ ਮੁੜ ਕੇ ਜ਼ਿੰਦਗੀ ਨਹੀਂ ਮਿਲਦੀ, ਕਰ ਕੁਝ ਹੋਸ਼, ਖੋਲ੍ਹ ਲੈ ਅੱਖਾਂ, ਇੱਥੋਂ ਹੋ ਕੇ ਤੁਰ ਗਏ ਲੱਖਾਂ, ਤੈਨੂੰ ਹੋਣ ਰੱਬ ਦੀਆਂ ਰੱਖਾਂ, ਬੀਤੇ ਵਕਤ ਥੇ ਆਉਂਦੇ ਨਹੀਂ, ਲੰਘ ਗਏ ਪੱਤਣਾਂ ਤੋਂ ਪਾਣੀ ਮੁੜ ਕੇ। ਹੁਣ ਕਿੰਨੀ ਦੁਨੀਆ ਦੀਪ ਸਿੱਧੂ ਨੂੰ ਯਾਦ ਕਰਦੀ, ਆਉਣਾ ਵਾਪਸ ਕਿਤੇ? ਯਾਦਾਂ ਹੀ ਆ ਨਾ। ਸੰਤ ਜਰਨੈਲ ਸਿੰਘ ਖਾਲਸਾ ਨੂੰ ਕਿੰਨੇ ਪਿਆਰ ਕਰਦੇ ਆ, ਵਾਪਸ ਆਏ ਕਿਤੇ ਹੀਰੇ? ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ, ਕਿੱਥੋਂ ਲੱਭਦੇ ਫਿਰੇ ਬਾਜ਼ਾਰ ਓਏ, ਇਹ ਪੁੱਤਰ ਹੱਟਾਂ ਤੇ। ਤੇ ਮਰ ਤੇ ਆਪਾਂ ਵੀ ਜਾਣਾ, ਕਿਸੇ ਨੂੰ ਸ਼ੂਗਰ, ਕਿਸੇ ਨੂੰ ਕੈਂਸਰ, ਕਿਸੇ ਦਾ ਐਕਸੀਡੈਂਟ ਤੇ ਕੋਈ ਨਸ਼ਾ ਖਾ ਕੇ ਕਿਹੜਾ ਰਹਿਣਾ ਏ? ਕਿਉਂਕਿ ਮਹਾਰਾਜ ਦੀ ਬਾਣੀ ਨੇ ਫੈਸਲਾ ਕਰਤਾ, ਥਾਲ ਵਿੱਚ ਤਿੰਨ ਵਸਤੂ ਪਈਓ, ਪਹਿਲੀ ਵਸਤੂ ਸੱਚ ਹੈ, ਤੇ ਸੱਚ ਇਹ ਹੈ ਵੀ ਜਿੰਨੀ ਸੰਗਤ ਬੈਠੀ ਵਾਰੀ ਵਾਰੀ ਸਭ ਨੇ ਚਲੇ ਜਾਣਾ, ਕੋਈ ਨਹੀਂ ਰਹਿਣਾ ਇੱਥੇ। ਤੇ ਸੰਤੋਖ ਉਦੋਂ ਬੰਦੇ ਨੂੰ ਆਉਂਦਾ ਜਦੋਂ ਫਿਰ ਸੱਚ ਦੀ ਪ੍ਰਾਪਤੀ ਹੁੰਦੀ ਹੈ, ਤੇ ਜਦੋਂ ਬੰਦੇ ਨੂੰ ਸੰਤੋਖ ਆਉਂਦਾ ਏ ਤੇ ਫਿਰ